ਤਨਵਾਦ ਟੱਲ ਸੀ ਉੱਥੋਂ ਇਲੈਕਸ਼ਨ ਰਿਜ਼ਲਟ ਜਦੋਂ ਨਿਕਲੇ ਹੈ ਮੇਰੇ ਖਿਆਲ ਨਾਲ ਕਾਫੀ ਵਾਰਡ ਵਾਸੀ ਉੱਥੇ ਹੀ ਸੀਗੇ ਜ਼ਿਆਦਾਤਰ ਜਿਹੜੇ ਕਿਉਂਕਿ ਉਹ ਸਾਡਾ ਇਲੈਕਸ਼ਨ ਹੀ ਉਹ ਲੜ ਰਹੇ ਸੀ ਇਸ ਕਰਕੇ ਉਹ ਅੱਧੇ ਤੋਂ ਜ਼ਿਆਦਾ ਵਾਰਡ ਵਾਸੀ ਉਸੇ ਰੋਡ ਦੇ ਐਪੀਸਾਲੀ ਰੋਡ ਹੈ ਜਿਹੜੀ ਮੇਨ ਉੱਥੇ ਹੀ ਸੀਗੇ ਉੱਥੋਂ ਪੈਦਲੀ ਅਸੀਂ ਆਪਣੇ ਜਿਹੜੇ ਏਰੀਆ ਕੁਝ ਐਕਸ ਬਲੌਕ Y ਬਲੌਕ A ਬਲੌਕ B ਬਲੌਕ C ਬਲੌਕ ਦੇਵਨਗਰ ਗੈਰਾਤੀ 11 ਨੰਬਰ ਗਲੀ ਮਤਲਬ ਇਹ ਸਾਰੇ ਏਰੀਆ ਦੇ ਵਿੱਚ ਤਾਂ ਕੱਲ ਹੀ ਉਹ ਨਾਲ ਉਹਨਾਂ ਦੇ ਗਏ ਆ ਉਹਨਾਂ ਦਾ ਧੰਨਵਾਦ ਕੀਤਾ ਕਿਉਂਕਿ ਇਹ ਜਿਹੜੀ ਜਿੱਤ ਜਿਹੜੀ ਮਿਲੀ ਹੈ ਨਾ ਇਹ ਸਾਰੇ ਇੱਕ ਨਾ ਕੰਬਾਈਨਡ ਐਫਰਟ ਨਾਲ ਹੈ ਜੋ ਸਾਰਿਆਂ ਨੇ ਮਦਦ ਕੀਤੀ ਜਿਹਦੇ ਕਰਕੇ ਜਿੱਤ ਪ੍ਰਾਪਤ ਹੋਈ ਹੈ ਜੇ ਤੁਸੀਂ ਪਹਿਲੇ ਰਿਵਾਰਡ ਦੀ ਸ਼ਫਾ ਕਰੇ ਹੋਣ ਕਿਸ ਤਰ੍ਹਾਂ ਦੀ ਜਿਹੜੀ ਸੇਵਾ ਦੇ ਜਿਹੜੇ ਕੰਮ ਕਰਦੇ ਹਾਂ ਉਹਨਾਂ ਨੇ ਅਸੀਂ ਸਵੇਰ ਦੇ ਦੋਨੋਂ ਹਸਬੰਡ ਵਾਈਫ ਆਏ ਹੋਏ ਆ ਜੀ 9 ਵਜੇ ਆਫਿਸ ਆ ਗਿਆ ਸੀ ਮੈਂ ਉਹ ਇੱਕ ਦੋ ਜਗ੍ਹਾ ਜਾਣਾ ਸੀ ਜਿੱਤੇ ਧਾਰਮਿਕ ਸਥਾਨਾਂ ਤੇ ਕੋਈ ਉੱਥੋਂ ਸ਼ਿਰੋਤ ਪ੍ਰਾਪਤ ਕਰਕੇ ਫਿਰ ਉਹ ਵੀ ਆਪਣੀ ਡਿਊਟੀ ਤੇ ਹੈ ਰਿਵਾਰਡ ਦੇ ਵਿੱਚ ਅੱਜ ਦੇ ਦੋ ਪ੍ਰੋਗਰਾਮ ਪਹਿਲਾਂ ਹੀ ਸੀਗੇ ਇੱਕ ਜਗ੍ਹਾ ਮੈਂ ਜਾਇਆ ਇੱਕ ਜਗਾ ਹੋ ਜਾਇਆ ਹੈ ਤੇ ਹੁਣ ਕਿਹੜੀ ਜਗ੍ਹਾ ਤੁਹਾਡਾ ਦਫ਼ਤਰ ਹੈ ਜਿਹੜਾ ਗੋਡੇ ਕਿੰਨੇ ਕਿੰਨੇ ਗੋਡੇ ਰੋ ਪਬਲਿਕ ਤੇ ਨਹੀਂ ਦਫ਼ਤਰ ਤਾਂ ਇਹ ਵੈਸੇ ਸਾਰਾ ਦਿਨ ਨਹੀਂ ਖੁੱਲਦਾ ਸਿਟਿੰਗ ਟਾਈਮਸ ਜੋ ਹੈਗੇ ਆ ਉਹ ਕਦੋਂ ਇਹਨੇ ਬੈਠਣਾ ਮੈਂ ਕੋਈ ਲੋਕ ਇੱਕੋ ਹੀ ਗੱਲ ਹੈ ਉਹ ਤੱਕ ਪਬਲੀਕਲੀ ਜ਼ਰੂਰੀ ਨਹੀਂ ਹੈ ਕਿ ਆਫਿਸ 'ਚ ਬੈਠਣ ਨਾਲ ਕੰਮ ਹੁੰਦੇ ਆ ਪਹਿਲਾਂ ਵੀ ਜਿਹੜਾ ਦਫਤਰ ਹੈ ਮੈਂ ਸੀਨੀਅਰ ਸਿਟੀਜ਼ਨ ਹਮ ਬੈਠਦੇ ਸੀ ਜਿੱਦਾਂ ਲੇਕਿਨ ਮੈਂ ਹਮੇਸ਼ਾ ਲੋਕਾਂ ਦੇ ਘਰਾਂ ਦੇ ਬਾਹਰ ਜਿਹੜੀ ਕੁਰਸੀ ਲੱਗੀ ਹੈ ਬੈਂਚ ਲੱਗਿਆ ਕੋਈ ਮੰਜੀ ਪਈ ਹੈ ਆਪਾਂ ਤਾਂ ਉੱਥੇ ਹੀ ਬੈਠ ਕੇ ਕੰਮ ਪੁੱਛਿਆ ਤੇ ਉਹੀ ਕੀਤਾ ਤੇ ਉਹ ਇਸੇ ਕਰਕੇ ਲੋਕਾਂ ਨੂੰ ਪਤਾ ਹੈ ਕਿ ਸ਼ਾਹ ਕੋਣ ਹੈ ਕੰਮ ਕਰੇਗਾ ਜਾਂ ਨਹੀਂ ਕਰੇਗਾ ਜਿਹੜਾ ਦਫਤਰ ਦੇ ਢੇਡੇ ਵਾਲਾ ਕੰਮ ਸੀਗਾ ਇਹ ਦਫ਼ਤਰ ਆਓ ਕੰਪਲੇਂਟ ਨੋਟ ਕਰਾਓ ਫਿਰ ਅਸੀਂ ਭੇਜਾਂਗੇ ਫਿਰ ਬੰਦਾ ਆਏਗਾ ਮੈਂ ਕਹਿੰਦਾ ਦਫ਼ਤਰ ਆਪ ਵੀ ਦਫ਼ਤਰ ਬਣ ਕੇ ਲੋਕਾਂ ਦੇ ਘਰੇ ਜਾਓ ਸਰਕਾਰ ਆਪਕੇ ਦਵਾਰ